ਅੱਜ ਦੇ ਇਸ ਮਿੰਨੀ ਬੱਸਾਂ ਦੇ ਪਰਮਿਟਾਂ ਦੀ ਜਿਹੜੀ ਵੰਡ ਸਮਾਰੋਹ ਹੈ, ਉਹਦੇ ਵਿੱਚ ਪਹੁੰਚੇ ਹੋਏ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਸਾਰੇ ਨਵੇਂ mini_bus_oprater ਜਿਨ੍ਹਾਂ ਨੂੰ ਪਹਿਲੀ ਵਾਰ ਲਾਇਸੈਂਸ ਮਿਲ ਰਿਹਾ, ਪਰਮਿਟ ਮਿਲ ਰਿਹਾ, ਤੇ ਕੁਝ ਡੇਢ ਸੌ ਤੋਂ ਦੇ ਲਗਭਗ ਜਿਨ੍ਹਾਂ ਦੇ ਲਾਇਸੈਂਸ ਰੀਨਿਊ ਹੋ ਰਹੇ ਨੇ ਪੁਰਾਣੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ, ਜਿਹਦੇ ਵਿੱਚ ਸਤਿਕਾਰਯੋਗ ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ, ਨੌਜਵਾਨ ਵੀਰ ਨੇ, ਤੇ ਸਾਰਿਆਂ ਦਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਸਵੈ ਰੋਜ਼ਗਾਰ ਦੇ ਅੰਤਰਗਤ ਬੜੇ ਸੌਖੇ ਤਰੀਕੇ ਨਾਲ ਮਿੰਨੀ ਬੱਸਾਂ ਦੇ ਜਿਹੜੇ ਪਰਮਿਟ ਦੇਣ ਦਾ ਜਿਹੜਾ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਹੁਣ ਤੱਕ ਜਿਹੜੇ ਗਿਆਰਾਂ ਸੌ ਤੋਂ ਉੱਪਰ ਪਰਮਿਟ ਜਾਰੀ ਕਰ ਚੁੱਕੇ ਹਾਂ, ਜਿਸ ਚੋਂ ਪੰਜ ਸੌ ਪੰਜ ਉਹਦੇ ਵਿੱਚ ਅੱਜ ਜਾਰੀ ਹੋ ਰਹੇ ਨੇ। ਰੀਜਨਲ ਟਰਾਂਸਪੋਰਟ ਅਥਾਰਟੀ ਜਲੰਧਰ ਦੇ ਤਿੰਨ ਸੌ ਬਿਆਲੀ ਪਰਮਿਟ ਨੇ, ਰੀਜਨਲ ਟਰਾਂਸਪੋਰਟ ਅਥਾਰਟੀ ਪਟਿਆਲਾ ਦੇ ਬਾਨਵੇਂ, ਅਠਾਨਵੇਂ, ਅਠਾਨਵੇਂ ਉਹਦੇ ਨੇ, ਰੀਜਨਲ ਟਰਾਂਸਪੋਰਟ ਅਥਾਰਟੀ ਬਠਿੰਡਾ ਦੇ ਛਿਆਹਠ ਨੇ ਤੇ ਫਿਰੋਜ਼ਪੁਰ ਦੇ ਤਰਵੰਜਾ ਨੇ। ਸੋ ਅਸਲ ਦੇ ਵਿੱਚ ਮੈਂ ਜਦੋਂ ਮੈਨੂੰ ਅਫਸਰਾਂ ਨੇ ਦੱਸਿਆ ਕਿ ਛੇ ਸੌ ਦੇ ਲਗਭਗ, ਸਾਢੇ ਪੰਜ ਸੌ ਦੇ ਲਗਭਗ ਪਰਮਿਟ ਜਿਹੜੇ ਨੇ ਉਹ ਆਪਾਂ ਦੇਣੇ ਨੇ ਜੀ, ਮੈਂ ਕਿਹਾ ਵੀ ਇੱਦਾਂ ਕਰਦੇ ਹਾਂ ਕਿ ਇੱਕ ਵਧੀਆ ਆਡੀਟੋਰੀਅਮ ਦੇ ਵਿੱਚ ਉਹਨਾਂ ਨੂੰ ਬੁਲਾਓ ਮਾਣ ਇੱਜ਼ਤ ਨਾਲ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਮਿਲਾਂਗੇ, ਅਫਸਰਾਂ ਨੂੰ ਮਿਲ ਲੈਣਗੇ ਉਹ, ਮੈਂ ਵੀ ਆਉਂਗਾ ਉੱਥੇ, ਗੱਲਬਾਤ ਕਰ ਲੈਣਗੇ ਇੱਕ ਦੂਜੇ ਨਾਲ, ਗੱਲਾਂ ਬਾਤਾਂ ਹੋਣਗੀਆਂ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਸਾਨੂੰ ਮਿਲਣ ਦਾ ਟਾਈਮ ਦਿਓ, ਕੁਝ ਮੁਸ਼ਕਲਾਂ ਨੇ, ਕੁਝ ਸੈਂਟਰ ਸਰਕਾਰ ਨਾਲ ਰਿਲੇਟਡ ਨੇ, ਕੁਝ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਤਾਂ ਉਹਦੇ ਚੋਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੋ ਜਾਂਦਾ। ਸੋ ਮੈਂ ਜਦੋਂ ਇਹ ਗੱਲ ਕਹੀ ਅਫਸਰਾਂ ਨੂੰ ਕਿ ਪ੍ਰੋਗਰਾਮ ਰੱਖ ਲਓ ਤੇ ਉੱਥੇ ਆਪਾਂ ਇਹ ਪਰਮਿਟ ਦਾ ਜਿਹੜਾ ਵੰਡ ਸਮਾਰੋਹ ਕਰ ਲਾਂਗੇ। ਤਾਂ ਅਫਸਰਾਂ ਨੇ ਕਿਹਾ ਵੀ ਪਹਿਲਾਂ ਤਾਂ ਕਦੇ ਹੋਇਆ ਨਹੀਂ ਜੀ ਇਦਾਂ ਦਾ, ਪਹਿਲਾਂ ਤਾਂ ਇਦਾਂ ਹੀ ਮਿਲ ਜਾਂਦੇ ਹੁੰਦੇ ਸੀ, ਜਿਵੇਂ ਆਪਾਂ ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ ਵੀ ਮਿਲ ਜਾਂਦਾ, ਜ਼ਿਲ੍ਹੇ ਦੇ ਡੀਸੀ ਕੋਲੋਂ ਹੀ ਮਿਲ ਜਾਂਦਾ, ਟੈਸਟ ਲੈ ਕੇ ਜਾਂ ਕੋਈ। ਮੈਂ ਕਿਹਾ ਜੀ ਅਸਲ 'ਚ ਪਹਿਲਾਂ ਤਾਂ ਨਹੀਂ ਹੋਇਆ ਕਿਉਂਕਿ ਜਿਹੜੇ ਪਹਿਲਾਂ ਵਾਲੇ ਸੀ ਨਾ, ਉਹਨਾਂ ਦੀਆਂ ਅਬੋਹਰ ਤੋਂ ਪਠਾਨਕੋਟ ਤੱਕ ਚੱਲਦੀਆਂ ਨੇ, ਤੇ ਬਠਿੰਡੇ ਤੋਂ ਜੈਪੁਰ ਤੱਕ ਦੇ ਚੱਲਦੇ ਨੇ। ਉਹਨਾਂ ਨੂੰ ਕੀ ਪਤਾ ਮਿੰਨੀ ਬੱਸ ਦੀ ਖੁਸ਼ੀ ਕੀ ਹੁੰਦੀ ਹੈ, ਉਹਨੂੰ ਪਤਾ ਹੀ ਨਹੀਂ। ਜਿਨ੍ਹਾਂ ਦੇ ਰੂਟ ਸਿੱਧੇ ਹੀ ਇੱਧਰਲੇ ਕੋਨੇ ਤੋਂ ਪੰਜਾਬ ਦੇ ਤੋਂ ਉੱਧਰਲੇ ਕੋਨੇ ਤੱਕ ਨੇ, ਉੱਧਰਲੇ ਕੋਨੇ ਤੋਂ ਉਹ ਪਾਕਿਸਤਾਨ ਦੇ ਬਾਰਡਰ ਦੇ ਕੋਨੇ ਤੱਕ ਨੇ, ਉਹਨਾਂ ਨੂੰ ਕੀ ਪਤਾ ਮਿੰਨੀ ਬੱਸ ਕੀ ਹੁੰਦੀ। ਉਹਨਾਂ ਨੂੰ ਕੀ ਪਤਾ ਕਿ ਅੱਜ ਜਿਹੜੇ ਸਾਢੇ ਚਾਰ ਸੌ ਦੇ ਲਗਭਗ ਪਹਿਲੀ ਵਾਰ ਮਿੰਨੀ ਬੱਸ ਦਾ ਪਰਮਿਟ ਲੈ ਕੇ ਜਾ ਰਹੇ ਨੇ, ਕਿੰਨੀ ਖੁਸ਼ੀ ਹੈ ਕਿ ਸਾਡਾ ਨਾਮ ਵੀ ਹੁਣ ਟਰਾਂਸਪੋਰਟਰਾਂ 'ਚ ਲਿਖਿਆ ਜਾਊਗਾ। ਇਸ ਕਰਕੇ ਮੈਂ ਕਿਹਾ ਫੰਕਸ਼ਨ ਪਹਿਲਾਂ ਹੋਏ ਨਹੀਂ, ਕਿਉਂਕਿ ਸਾਰੇ ਹੀ ਨਾ ਪੰਜ ਸੌ ਅੱਠ ਅੱਠ ਸੌ ਬੱਸਾਂ ਵਾਲੇ ਨੇ। ਇਸ ਤਰ੍ਹਾਂ ਇੱਕ, ਇੱਕ ਮਿੰਨੀ ਬੱਸ ਚੱਲਣੀ ਹੈ, ਉਹ 'ਚ ਪੰਜ ਪਿੰਡ ਨੇ, ਛੇ ਪਿੰਡ ਹੋ ਜਾਣਗੇ ਵੱਧ ਤੋਂ ਵੱਧ, ਪੈਂਤੀ ਕਿਲੋਮੀਟਰ ਦਾ ਰੇਡੀਅਸ ਹੈ। ਪਰ ਇਹਦੇ ਨਾਲ ਕੰਮ ਬਹੁਤ, ਜਿਸ ਤਰ੍ਹਾਂ ਬਜ਼ੁਰਗਾਂ ਨੇ ਦੱਸਿਆ ਮਾਨਸਾ ਵਾਲਿਆਂ ਨੇ ਕਿ ਮੁੰਡਾ ਕੈਨੇਡਾ ਤੋਂ ਵਾਪਸ ਬੁਲਾ ਕਿ ਆ ਜਾ ਪੁੱਤ, ਇੱਥੇ ਹੀ ਕੰਮ ਕਰਾਂਗੇ, ਇੱਥੇ ਹੀ ਰੋਜ਼ਗਾਰ ਮਿਲੂਗਾ। ਮੇਰੀ ਬੜੀ ਇੱਛਾ, ਪਹਿਲੇ ਦਿਨੋਂ ਮੈਂ ਹਰ ਭਾਸ਼ਣ 'ਚ ਬੋਲਦਾ, ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਤੇ ਇਹਦੇ 'ਚ ਹੁਣ ਤੁਸੀਂ ਕਿੰਨਾ ਕਿੰਨੇ ਲੋਕਾਂ ਨੂੰ ਕੰਮ ਮਿਲੂਗਾ ਜੀ? ਬੱਸਾਂ ਆਉਣਗੀਆਂ ਜੀ, ਡਰਾਈਵਰ ਕੰਡਕਟਰ, ਫਿਰ ਪੈਟਰੋਲ ਪੰਪਾਂ ਤੋਂ ਤੇਲ ਦੀ ਖਪਤ ਹੋਊਗੀ, ਸਪੇਅਰ ਪਾਰਟ ਵਾਲਿਆਂ ਨੂੰ ਕੰਮ ਮਿਲੂਗਾ, ਕਿੰਨੇ ਲੋਕਾਂ ਦਾ ਆਲੇ ਦੁਆਲੇ ਸਰਕਲ ਚੱਲੂਗਾ ਜੀ, ਪੈਂਚਰ ਵਾਲਿਆਂ ਤੋਂ ਲੈ ਕੇ ਕਿੰਨਾ ਸਰਕਲ ਜਿਹੜਾ ਉਹ ਰੋਲ ਹੋਊਗਾ। ਸੋ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਬਹੁਤ ਸਾਰੇ ਫੰਕਸ਼ਨਾਂ ਤੇ ਜਾਂਦਾ ਪਿੰਡਾਂ 'ਚ, ਖਾਸ ਤੌਰ ਤੇ ਮਾਵਾਂ ਭੈਣਾਂ ਦੀ ਮੇਰੇ ਕੋਲੇ ਇਹ ਮੰਗ ਹੁੰਦੀ ਹੈ ਕਿ ਜੀ ਪਿੰਡਾਂ 'ਚ ਬੱਸਾਂ ਆਉਣੀਆਂ ਹਟ ਗਈਆਂ ਜੀ, ਬੱਸਾਂ ਆਉਣੋਂ ਬੰਦ ਹੋ ਗਈਆਂ, ਵੀ ਜਾਂ ਤਾਂ ਜੀ ਕਿਸੇ ਨੂੰ ਹੱਥ ਦਿੰਨੇ ਆ ਜਾਂ ਈਵਨ ਸਕੂਲ ਦੀਆਂ ਬੱਚੀਆਂ ਟਰਾਲੀਆਂ ਦੇ ਡਾਲਿਆਂ ਦੇ ਮਗਰ ਲਮਕ ਲਮਕ ਕੇ ਜਾਂਦੀਆਂ। ਚਲੋ ਅਸੀਂ ਸਕੂਲਾਂ 'ਚ ਤਾਂ ਅਸੀਂ ਬੱਸਾਂ ਵੀ ਦੇ ਰਹੇ ਹਾਂ। ਹੁਣ ਇਸ ਵਕਤ ਪੰਜਾਬ ਦੇ ਵੀਹ ਹਜ਼ਾਰ ਬੱਚੇ, ਜਿਹਦੇ ਚੋਂ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਹਜ਼ਾਰ ਕੁੜੀਆਂ ਨੇ, ਉਹ ਸਕੂਲ ਜਿਹੜੇ ਨੇ ਬੱਸਾਂ ਦੇ ਵਿੱਚ ਜਾਂਦੇ ਆ ਤੇ ਬੱਸਾਂ 'ਚ ਵਾਪਸ ਆਉਂਦੇ ਆ। ਉਹ ਕਿਉਂਕਿ ਕਈ ਵਾਰੀ ਅੱਠਵੀਂ ਦਾ ਸਕੂਲ ਪਿੰਡ 'ਚ ਹੈ, ਦਸਵੀਂ ਦਾ ਤੋਂ ਨਾਲ ਦੇ ਪਿੰਡ 'ਚ ਹੈ, ਤਾਂ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਸੀ, ਉਹ ਵੀ ਦੇ ਰਹੇ ਆ।
ਤੇ ਮੈਂ ਇੱਕ ਧੂਰੀ ਦੇ ਇਲਾਕੇ 'ਚ ਮੈਂ ਇੱਕ ਵੋਟਾਂ ਵੇਲੇ ਫਿਰਦਾ ਸੀ, ਤਾਂ ਮੈਨੂੰ ਇੱਕ ਮਾਤਾ ਨੇ ਹੱਥ ਦੇ ਕੇ ਗੱਡੀ ਰੋਕ ਲਈ। ਮੈਂ ਉਹਦੀ ਸਭ ਤੋਂ ਵੱਡੀ ਮੰਗ ਇਹ ਸੀ ਕਿ ਮੈਂ ਤੁਰੀ ਜਾਂਦੀ ਹਾਂ, ਮੈਂ ਹੁਣ ਇੰਨੇ ਕਿਲੋਮੀਟਰ ਜਾਣਾ ਉੱਥੇ ਸ਼ਹਿਰ 'ਚ, ਕੋਈ ਬੱਸ ਨਹੀਂ ਆਉਂਦੀ ਸਾਡੇ। ਮੈਂ ਕਿਹਾ ਵੀ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਵੀ ਬੱਸਾਂ ਆਉਣਗੀਆਂ ਤੁਹਾਡੇ। ਤੇ ਬੱਸਾਂ ਜਦੋਂ ਚਲਾਉਣ ਦੀ ਗੱਲ ਕਰੀ ਤਾਂ ਸੜਕਾਂ ਹੈ ਨਹੀਂ ਸੀ, ਪਿੰਡਾਂ ਦੀਆਂ ਸੜਕਾਂ ਹੀ ਟੁੱਟੀਆਂ ਪਈਆਂ। ਤਾਂ ਹੁਣ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ, ਜਿਹਦੇ ਚੋਂ ਉੱਨੀ ਹਜ਼ਾਰ ਇਕੱਲੇ ਪਿੰਡਾਂ ਦੀਆਂ ਸੜਕਾਂ ਨੇ, ਲਿੰਕ ਸੜਕਾਂ, ਉਹ ਸ਼ਾਨਦਾਰ ਬਣ ਰਹੀਆਂ ਨੇ। ਇਹ ਵੀ ਨਹੀਂ ਹੈਗਾ ਵੀ ਪਹਿਲਾਂ ਵਾਂਗੂ ਕੋਈ ਠੇਕੇਦਾਰ ਤੋਂ ਪੀ ਡਬਲਿਊ ਡੀ ਵਾਲਿਆਂ ਨੇ ਜਾਂ ਇਹਨਾਂ ਨੇ ਟੈਂਡਰਾਂ 'ਚ ਕਰ ਲਿਆ ਘਪਲਾ ਜਿਹਾ ਕਰਕੇ, ਚਲੋ ਉਹੀ ਬਸ ਲਿਪਾ ਪੋਚੀ ਜੀ ਕਰਕੇ ਸੜਕ ਬਣਾਤੀ, ਉਹ ਅਗਲੇ ਦਿਨ ਟੁੱਟ ਗਈ, ਉਹ ਨਹੀਂ ਹੈਗਾ। ਹਰ ਰੋਜ਼ ਚੈੱਕ ਕਰਦੇ ਹਾਂ ਅਸੀਂ, ਮੈਂ ਆਪ ਵੀ ਖੁਦ ਜਾਣਾ ਕਿ ਇਹਨੂੰ ਚੈੱਕ ਕਰੋ ਸੜਕ ਨੂੰ, ਇਹਦੇ 'ਚ ਪਾਇਆ ਕੁਛ ਜਾਂ ਨਹੀਂ। ਪੰਜ ਸਾਲ ਦੀ ਠੇਕੇਦਾਰ ਦੀ ਗਰੰਟੀ ਕਿ ਤੂੰ ਹੀ ਠੀਕ ਕਰਨੀ ਹੈ, ਜਦ ਤਾਂ ਪਹਿਲੀ ਵਾਰੀ ਠੀਕ ਨਾ ਲਾ, ਨਹੀਂ ਪੰਜ ਸਾਲ ਤੈਂ ਠੀਕ ਕਰਨੀ ਹੈ ਫਿਰ, ਜਾਂ ਫਿਰ ਪੰਜ ਸਾਲ ਤੂੰ ਲਾਈ ਜਾ ਪੈਸੇ। ਸੜਕਾਂ ਹੋਣਗੀਆਂ, ਬੱਸਾਂ ਤੁਹਾਡੀਆਂ ਦੀ ਰਿਪੇਅਰ ਘਟੂਗੀ, ਨਹੀਂ ਤਾਂ ਮਾੜੀਆਂ ਸੜਕਾਂ ਤੁਹਾਡੀਆਂ ਬੱਸਾਂ ਟੁੱਟਣਗੀਆਂ, ਕਮਾਣੀਆਂ ਘਸਣਗੀਆਂ ਉਹਨਾਂ ਦੀਆਂ, ਪਟੇ ਟੁੱਟਣਗੇ। ਸੋ ਇਸ ਕਰਕੇ ਹੁਣ ਜੋ ਸੜਕਾਂ ਬਣ ਗਈਆਂ ਤਾਂ ਬੱਸਾਂ ਵੀ ਚਾਹੀਦੀਆਂ ਫਿਰ। ਹਾਂ, ਇੱਕ ਮੈਂ ਤੁਹਾਨੂੰ ਦੱਸ ਦਿੰਦਾ ਕਿ ਟਾਈਮ ਤੇ ਬੱਸ ਲੈ ਜਾ ਕਰੋ ਆਪਦੀ, ਕਿਉਂਕਿ ਬਹੁਤ ਕੁਝ ਜੁੜਿਆ ਹੁੰਦਾ ਬੱਸ ਦੇ ਟਾਈਮ ਨਾਲ। ਸਾਡੇ ਪਿੰਡ, ਮੈਂ ਤਾਂ ਆਪ ਆਪਦੇ ਪਿੰਡ ਦੀ ਦੱਸ ਦਿੰਦਾ, ਸਵਾ ਤਿੰਨ ਵਜੇ ਆਉਂਦੀ ਹੁੰਦੀ ਸੀ ਬੱਸ, ਜਦੋਂ ਹਾਰਨ ਮਾਰਦੇ ਸੀ ਕਹਿੰਦੇ ਸਵਾ ਤਿੰਨ ਵਾਲੀ ਆ ਗਈ, ਚਾਹ ਧਰ ਲਓ। ਹੁਣ ਤੁਸੀਂ ਨਾ ਕਿਤੇ ਚਾਹ ਲੇਟ ਕਰਾ ਦਿਓ, ਸਵਾ ਤਿੰਨ ਵਜੇ ਹਾਰਨ ਮਾਰਿਆ ਕਰੋ ਵੀ ਆ ਗਈ ਭਾਈ ਬੱਸ ਸਵਾ ਤਿੰਨ ਵਾਲੀ। ਔਰ ਇਹ ਯਕੀਨ ਇੱਕ ਦਿਨ ਚ ਨਹੀਂ ਬਣਨਾ, ਪਹਿਲਾਂ ਮਹੀਨਾ ਕੁ ਹਾਰਨ ਮਾਰੋਗੇ ਸਵਾ ਤਿੰਨ ਵਜੇ, ਫੇਰ ਬਣੂਗੀ ਟਾਈਮ ਤੇ ਆਉਂਦੇ ਨੇ ਇਹ, ਠੀਕ ਹੈ ਨਾ। ਸੋ ਇਹ ਬੜਾ ਜੁੜਿਆ ਹੋਇਆ ਇਹਦੇ ਨਾਲ ਸਮਾਜ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾਂ ਭੈਣਾਂ ਵੀ ਆਈਆਂ, ਜਿੰਨੇ ਜਿੰਨ ਉਹਨਾਂ ਨੇ ਪਰਮਿਟ ਮਿਲੇ ਨੇ, ਉਹਨਾਂ ਦੇ ਧੀਆਂ ਪੁੱਤ ਕੰਮ ਤੇ ਲੱਗਣਗੇ। ਆ ਜਦੋਂ ਕੋ ਉਹ ਆਪਣੇ ਪੰਜਾਬੀ 'ਚ ਕਿਹਾ ਜਾਂਦਾ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਵਿਹਲੇ ਰਹਿੰਦੇ ਆ, ਮਾੜੀ ਸੰਗਤ ਵਾਲੇ ਫਿਰਦੇ ਆ, ਉਹ ਕਿਤੇ ਇੱਧਰ ਉੱਧਰ ਭਟਕਾ ਕੇ ਲੈ ਜਾਂਦੇ ਆ, ਕੋਈ ਨਸ਼ਿਆਂ ਵੱਲ ਚਲੇ ਗਏ, ਮਾੜੀਆਂ ਸੰਗਤਾਂ ਵੱਲ ਚਲੇ ਗਏ। ਹੁਣ ਜਦੋਂ ਕੰਮ ਤੇ ਲੱਗਣਗੇ, ਉਹਨਾਂ ਨੂੰ ਆਪਣੇ ਕੰਮ ਨਾਲ ਪਿਆਰ, ਆਪਣੇ ਬਿਜ਼ਨਸ ਨੂੰ ਵਧਾਉਣ ਦੀ ਗੱਲ ਸੋਚਣਗੇ, ਪੋਜ਼ਿਟਿਵ ਗੱਲਾਂ ਉਹਨਾਂ ਦੇ ਮਾਈਂਡ 'ਚ ਆਉਣਗੀਆਂ, ਤਾਂ ਖੁਸ਼ੀ ਹੋਊਗੀ। ਕੈਨੇਡਾ ਅਮਰੀਕਾ ਕਿੰਨੇ ਕਿੰਨੇ ਕੁ ਵਾਰੀ ਕਿੱਥੇ ਚਲੇ ਜਾਵਾਂ ਕੈਨੇਡਾ ਅਮਰੀਕਾ, ਉੱਥੇ ਬਗਾਨਾ ਮੁਲਕ ਹੈ, ਬਗਾਨੀ ਭਾਸ਼ਾ ਹੈ, ਬਗਾਨਾ ਮੌਸਮ ਹੈ, ਬਰਫਾਂ ਪਈਆਂ ਰਹਿੰਦੀਆਂ ਛੇ ਛੇ ਮਹੀਨੇ। ਫਿਰ ਇੱਥੇ ਤੱਕ ਜਾਂਦੇ ਰਹਿੰਦੇ ਆ, ਮੁੰਡੇ ਦਾ ਉੱਥੇ ਐਂ ਹੋ ਗਿਆ ਜੀ, ਉਹਦਾ ਹੁਣ ਬੁਲਾਓ ਜੀ ਉਹਨੂੰ ਇੱਥੇ, ਉੱਥੇ ਕਾਗਜ਼ ਨਹੀਂ ਬਣੇ ਜੀ, ਪੀ ਆਰ ਪੱਕੇ ਨਹੀਂ ਹੋਏ ਜੀ, ਕੱਚੇ ਫਿਰਦੇ ਆ। ਸੋ ਕੱਚੇ ਪੱਕੇ ਦੇ ਚੱਕਰਾਂ 'ਚ ਹੀ ਮਤਲਬ ਲੰਘ ਗਈਆਂ ਜਵਾਨੀਆਂ।